ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿੰਡ ਚੱਠਾ ਸੇਖਵਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਹੈ। ਸੰਗਤ ਦੇ ਸਹਿਯੋਗ ਦੇ ਨਾਲ ਗੁਰੂ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਲਗਾਤਾਰ ਪੰਜਾਬ ਦੇ ਵੱਖਰੇ ਵੱਖਰੇ ਜ਼ਿਲ੍ਹਿਆਂ ਵਿੱਚ ਘਰਾਂ ਦੀ ਉਸਾਰੀ ਹੋ ਰਹੀ ਹੈ। ਉਸੇ ਕੜੀ ਦੇ ਵਿੱਚ ਅੱਜ 70 ਘਰ ਪੈ ਚੁੱਕੇ ਹੈ, ਜਿਹਦੇ ਵਿੱਚ ਆਹ ਘਰ ਇੱਕ ਹੋਰ ਉਸਾਰਿਆ ਗਿਆ ਹੈ। ਭੈਣ ਜੀ, ਤੁਹਾਡੇ ਹਸਬੰਡ ਨੂੰ ਪੂਰਾ ਹੋਏ ਕਿੰਨਾ ਟਾਈਮ ਹੋ ਚੁੱਕਿਆ ਹੈ?
11 ਮਾਰਚ 2024 ਚ ਹੋਈ ਸੀ।
11 ਮਾਰਚ 2024। ਕਿਵੇਂ ਹੋਏ ਸੀ ਪੂਰੇ?
ਸਰ, ਉਹਨਾਂ ਦੀ ਮਤਲਬ ਬ੍ਰੇਨ ਦੇ ਵਿੱਚ ਕਲੌਟ ਆ ਗਿਆ ਸੀ।
ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਜੀ ਇਸ ਟਾਈਮ?
ਅਸੀਂ ਆਹੀ ਹਾਂ ਜੀ, ਚਾਰ ਲੱਗੇ।
ਕਿੰਨੇ? ਇੱਕ ਬੇਟੀ, ਬੇਟਾ ਤੇ ਆਹ ਤੁਹਾਡੇ ਸੱਸ ਨੇ, ਹੈਂ?
ਬੇਟਾ, ਹਾਂ। ਹਾਂਜੀ।
ਤੁਸੀਂ ਐਪਲੀਕੇਸ਼ਨ ਲਗਾਈ ਸੀ ਫੀਸ ਲਈ?
ਫੀਸ ਲਈ ਜੀ।
ਹਾਂਜੀ। ਇਹ ਜਗ੍ਹਾ ਉਹ ਸੀ ਜਿਹੜਾ ਪਿੰਡ ਦੇ ਬਾਹਰ ਰੂੜੀ ਵਾਲਾ ਥਾਂ ਹੁੰਦਾ, ਡੂੰਘਾ ਵੀ ਬਹੁਤ ਸੀਗਾ।
ਹਾਂਜੀ।
ਹਾਂ, ਤੇ ਭਰਤ ਪਾ ਕੇ ਪੂਰਾ ਉੱਚਾ ਕਰਕੇ ਆਹ ਦੋ ਕਮਰਿਆਂ ਦਾ ਸੈੱਟ, ਕਿਚਨ, ਬਾਥਰੂਮ ਇਹ ਇਸ ਪਰਿਵਾਰ ਦੇ ਲਈ ਉਸਾਰਿਆ ਗਿਆ ਹੈ।
ਉੱਚਾ ਕਰਕੇ ਬਣਾਇਆ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਕੇ ਉਸਾਰਿਆ ਗਿਆ। ਸੰਗਤ ਦਾ ਬਹੁਤ ਖਾਸ ਸਹਿਯੋਗ ਰਹਿੰਦਾ ਹੈ। ਤੁਹਾਡੇ ਤੋਂ ਬੇਨਤੀਆਂ ਕਰਦੇ ਹਾਂ, ਸਾਡੇ ਨਾਲ ਆਨਲਾਈਨ ਸੇਵਾ ਸਹਿਯੋਗ ਜ਼ਰੂਰ ਕਰਿਆ ਕਰੋ, ਆਪਣੇ ਵੀਡੀਓਜ਼ ਦੀ ਵੈਲਿਊ ਜ਼ਰੂਰ ਸਮਝਿਆ ਕਰੋ। ਜਦ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਬਹੁਤ ਸਾਰੇ ਇੱਦਾਂ ਤੱਕ ਸੰਗਤਾਂ ਤੱਕ ਸਾਡੇ ਵੀਡੀਓਜ਼ ਪਹੁੰਚਦੇ ਆ ਜਿਨ੍ਹਾਂ ਨੂੰ ਸਾਡੀ ਮਦਦ ਦੀ ਲੋੜ ਹੁੰਦੀ ਹੈ, ਸਾਨੂੰ ਤਾਂ ਅਪਰੋਚ ਕਰ ਪਾਉਂਦੇ। ਵੱਖਰੀ ਵੱਖਰੀ ਸੇਵਾਵਾਂ ਦੇ ਵਿੱਚ ਤੁਹਾਡੀ ਆਪਣੀ ਸੰਸਥਾ ਲਗਾਤਾਰ ਸਹਿਯੋਗ ਕਰ ਰਹੀ ਹੈ। ਜੇ ਤੁਸੀਂ ਗੂਗਲ ਤੇ Serve Humanity Serve God ਨਾ ਇੱਥੇ ਪਹੁੰਚੋਗੇ, ਸਾਨੂੰ ਜ਼ਰੂਰ ਫੋਲੋ ਕਰੋ। ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ, ਤੁਹਾਡੀ ਬਹੁਤ ਐਨਕਰੇਜਮੈਂਟ ਮਿਲਦੀ ਹੈ, ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ। ਭੈਣ ਜੀ, ਅੱਜ ਮਈ ਮਹੀਨਾ ਹੈ 2025 ਦਾ, ਕਿਵੇਂ ਲੱਗ ਰਿਹਾ ਜਦ ਸੰਗਤ ਨੇ ਤੁਹਾਡੇ ਘਰ ਦੀ ਉਸਾਰੀ ਵਿੱਚ ਸੇਵਾ ਸਹਿਯੋਗ ਕਰਕੇ ਘਰ ਪੂਰਾ ਕੰਪਲੀਟ ਹੋ ਚੁੱਕਿਆ ਹੈ? ਇਸ ਤੋਂ ਪਹਿਲਾਂ ਸੋਚਿਆ ਸੀ ਘਰ ਦੀ ਉਸਾਰੀ ਹੋ ਜਾਏਗੀ ਕਦੇ? ਸਭ ਪੂਰੇ ਪੂਰੇ ਹੋਏ ਹੋਣੇ।
ਅਸੀਂ ਵੀਰ ਜੀ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਵਾਹਿਗੁਰੂ, ਬਹੁਤ ਸ਼ੁਕਰੀਆ।
ਜਦੋਂ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਇਹਨਾਂ ਦੇ ਹਸਬੈਂਡ ਦੀ ਡੈਥ ਹੋਈ ਹੈ, ਜਦੋਂ ਬੱਚੇ ਬਿਨਾਂ ਛੱਤ ਤੋਂ ਬੈਠੇ ਹੋਣ ਨਾ ਤਾਂ ਥੋੜ੍ਹਾ ਜਿਹਾ ਲੱਗਦਾ ਮਨ ਇਹਨਾਂ ਦਾ ਖਰਾਬ ਹੋ ਚੁੱਕਿਆ।
ਹਾਂਜੀ,
ਪਰ ਸਾਡਾ ਅਮਨ ਭਰਾ ਨੇ ਮੇਰੇ ਕੋਲੇ ਗੱਲ ਕੀਤੀ, ਤੁਹਾਡੀ ਸੰਸਥਾ ਤੱਕ ਅਸੀਂ ਪਹੁੰਚੇ। ਅਸੀਂ ਅੱਜ ਪਿੰਡ ਚੱਠੇ ਸੇਖਵਾਂ ਤੋਂ ਮੈਂ ਸਾਬਕਾ ਸਰਪੰਚ ਕਿਰਨਜੀਤ ਕੌਰ ਤੇ ਸਾਡੀ ਮੌਜੂਦਾ ਪੰਚਾਇਤ, ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇੱਕ ਬੇਸਹਾਰਾ ਪਰਿਵਾਰ ਨੂੰ ਅੱਜ ਇੱਕ ਛੱਤ ਦੇ ਕੇ ਇੱਕ ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੈ, ਮਤਲਬ ਕਿ ਸਾਡੇ ਕੋਲੇ ਸ਼ਬਦ ਨਹੀਂ ਵੀ ਅਸੀਂ ਉਹਨਾਂ ਨੂੰ ਬਿਆਨ ਕਰੀਏ। ਤੁਹਾਡਾ ਫਿਰ ਇੱਕ ਵਾਰ ਤਹਿ ਦਿਲੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ।
ਬਹੁਤ ਸ਼ੁਕਰੀਆ ਜੀ। ਸੰਗਤ ਜੀ, ਸਾਡੇ ਸਿਰਫ ਚਿਹਰੇ ਹੁੰਦੇ, ਬਟ ਤੁਹਾਡਾ ਓਟ ਆਸਰਾ ਹੁੰਦਾ, ਤੁਹਾਡਾ ਸਾਰਾ ਸਾਥ ਹੁੰਦਾ, ਤਾਂ ਜਾ ਕੇ ਇਹ ਸਾਰੀ ਸੇਵਾਵਾਂ ਦੇ ਵਿੱਚ ਸਹਿਯੋਗ ਹੋ ਪਾਉਂਦਾ। ਲਗਾਤਾਰ ਵੀਡੀਓ ਜ਼ਰੂਰ ਸਾਂਝੇ ਕਰਦੇ ਰਹੋ, ਆਪਣੀ ਆਨਲਾਈਨ ਵੀਡੀਓ ਸ਼ੇਅਰਿੰਗ ਦੀ ਸੇਵਾ ਦੀ ਵੈਲਿਊ ਜ਼ਰੂਰ ਰਿਅਲਾਈਜ਼ ਕਰਿਓ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।